ਨਹੀਂ, ਆਹ ਕਿਵੇਂ ਧੂੰਆਂ ਨਿਕਲੀ ਜਾਂਦਾ ਯਾਰ, ਐਂ ਲੱਗਦਾ ਜਿਵੇਂ ਅੱਗ ਲੱਗੀ ਹੁੰਦੀ ਸ਼ੈਲਰ ਕੋਲੇ ਹਨਾ। ਤੇ ਤੂੰ ਕਿਹਨੂੰ ਵੋਟ ਪਾਏਂਗਾ?
ਅਸੀਂ ਅਹ, ਅਸੀਂ ਅਕਾਲੀ ਦਲ ਨੂੰ।
ਬਹੁਤ ਗੁੱਡ ਹੋ ਗਿਆ ਜੀ।
ਲੜਾਈ ਤਾਂ ਬਾਹਲੀ ਮਾੜੀ ਹੈ, ਇੱਕ ਪਰਚਾ ਹੋ ਗਿਆ ਬੰਦਾ ਸਾਰੀ ਜ਼ਿੰਦਗੀ ਵਾਸਤੇ ਜੱਬਿਆਂ ਦਾ, ਨਾ ਤੁਹਾਡਾ ਪਾਸਪੋਰਟ ਬਣਨਾ, ਨਾ ਤੁਸੀਂ ਕੋਈ ਨੌਕਰੀ ਲੱਗ ਸਕਦੇ ਹੋ। ਮੈਂ ਤਾਂ ਵੈਸੇ ਇਹਦੇ ਵਿੱਚ ਵੀ ਲੰਘ ਜੂ ਨਹੀਂ ਲੰਘਿਆ ਜਾਣਾ। ਨਹੀਂ ਯਾਰ, ਕੱਪੜੇ ਪੜਵਾ ਲਾਂਗੇ, ਰਹਿਣੀ ਦੇ। ਕਮੈਂਟ ਜ਼ਰੂਰ ਕਰਿਓ ਇੱਕ ਤੋਂ ਸੌ ਤੱਕ ਕਿੰਨੇ ਨਾਏ ਆਉਂਦੇ ਆ। ਲੈ ਵੀ ਮਾਨਸਾ ਤੂੰ ਵਿਚਾਲੇ ਪਾ ਦਗੇ, ਕਿਉਂਕਿ ਮੁੜਨਾ ਔਖਾ ਹੋ ਜਾਊਗਾ, ਮੁੜ ਕੇ ਆਪਾਂ ਤੁਰ ਕੇ ਜਾਣਾ। ਆਹ ਚੀਜ਼ਾਂ ਵੀ ਗਲਤ ਐ, ਕਿਸੇ ਦੇ ਟਾਇਰ 'ਚ ਵੱਜਣਗੀਆਂ। ਇਹ ਕੋਠੀ ਅੰਦਰੋਂ ਬਹੁਤ ਸੋਹਣੀ ਹੈ, ਤੁਹਾਨੂੰ ਇਹ ਵੀ ਦਿਖਾਵਾਂਗੇ ਕਿਸੇ ਦਿਨ। ਫਿਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ। ਕਿ ਨਹੀਂ ਮਾਨ ਸਾਹਿਬ? ਤਿਆਰੀ ਹੈ ਫਿਰ ਵੋਟਾਂ ਦੀ?
ਵੋਟਾਂ ਦੀ ਵੀ ਤੇਰੀ, ਗੱਠਾਂ ਦੀ ਵੀ ਤੇਰੀ।
ਵਾਹ ਬਈ ਵਾਹ। ਹੁਣ ਵੇਖ ਮੌਸਮ ਹਨਾ। ਹੋਰ ਨੌਜਵਾਨੋ, ਹੋਰ ਕਿੱਧਰ ਚੱਲ ਪਏ ਓਏ? ਇੱਧਰ ਸਾਰਾ ਸੈਕਟਰ ਹੈ
ਮੇਵਾ ਉੱਠਿਆ ਹੀ।
ਮੇਵਾ।
ਹਾਂ।
ਹੋਰ
ਇੱਕ ਜਿਸ ਕਰਨ।
ਬਾਕੀ ਸ਼ਰਟ ਤੇਰੀ ਬਹੁਤ ਸੋਹਣੀ ਹੈ ਯਾਰ।
ਸਾਡੇ ਵਾਲੇ ਪਾਸੇ ਤਾਂ ਆਪਾਂ ਕੰਮ ਦੇ ਵਿੱਚ ਹੀ ਮੈਨੂੰ ਇੰਨਾ ਖਿਆਲ ਮੈਂ ਪਤਾ ਨਹੀਂ ਰੱਖਿਆ।
ਅੱਛਾ, ਨੌਲੇਜ ਨਹੀਂ। ਮਿਹਨਤ ਇਬਾਦਤ ਵਾਂਗ ਕਰੋ, ਮੰਜ਼ਿਲ ਖੁਦ ਚੱਲ ਕੇ ਆਵੇਗੀ।
ਆਹਾ।
ਪਰ ਜਿਹੜੀ ਇੱਕ ਵਾਰੀ ਟੁੱਟ ਜੇ ਨਾ, ਮੁੜ ਕੇ ਉਹ ਜਦੋਂ ਪੰਜ ਸਾਲਾਂ ਤੱਕ ਜੁੜਨ ਨੂੰ ਮਾੜੀ ਮੋਟੀ ਕਰਦੀ ਬੰਦਾ ਲਿਹਾਜ਼ ਪਾਉਂਦਾ ਉਦੋਂ ਨੂੰ ਫਿਰ election ਆ ਜਾਂਦੇ ਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਬੱਦਲ ਬਣੇ ਪਏ ਜੀ, ਮੌਸਮ ਹੋਇਆ ਪਿਆ ਸੁਹਾਣਾ, ਤੁਹਾਡੇ ਸਾਹਮਣੇ ਹੈ। ਵਾਹ ਜੀ ਵਾਹ, ਜਦੋਂ ਲੋੜ ਹੁੰਦੀ ਉਦੋਂ ਪੈਂਦਾ ਨਹੀਂ। ਵੈਸੇ ਹਜੇ ਵੀ ਕੋਈ ਪਤਾ ਨਹੀਂ ਆਵੇ ਨਾ ਆਵੇ। ਉਹ ਵੈਸੇ ਵਿਊ ਵੇਖੋ ਯਾਰ ਤੁਸੀਂ, ਬੱਦਲਾਂ ਦਾ ਨਜ਼ਾਰਾ ਕਿੱਡਾ ਵਧੀਆ, ਮਤਲਬ ਮੌਸਮ ਹੋਇਆ ਪਿਆ। ਮਤਲਬ ਪਿਕਚਰ ਖਿੱਚਣੀ ਹੋਵੇ, video ਬਣਾਉਣੀ ਹੋਵੇ ਉਹਦੇ ਵਾਸਤੇ। ਤੇ ਐਸ ਇਹੋ ਜਿਹੇ ਫਿਲਟਰ ਦੀ ਮੈਂ ਗੱਲ ਕਰਦਾ ਸੀਗਾ, ਜਦੋਂ ਆਸਮਾਨ ਦੇ ਵਿੱਚ ਕੁਦਰਤੀ ਫਿਲਟਰ ਐਡ ਹੋ ਜਾਂਦਾ ਨਾ, ਫੋਟੋ ਵੀ ਵਧੀਆ ਆਉਂਦੀ ਹੈ ਤੇ video ਵੀ ਵਧੀਆ ਆਉਂਦੀ ਹੈ। ਤੇ ਜੇ ਥੋੜਾ ਮੋਟਾ ਮਤਲਬ ਹੋਰ ਗੂੜਾ ਜਿਹਾ ਮੌਸਮ ਹੋ ਜੇ, ਫਿਰ ਐਂ ਵੀ ਜਿਹੜੇ ਪੱਤੇ ਪੁੱਤੇ ਆ ਪੂਰੇ ਮਤਲਬ ਹਰੇ ਭਰੇ ਹੋ ਜਾਂਦੇ ਆ, ਜਿਵੇਂ ਚਮਕਣ ਲੱਗ ਜਾਂਦੇ ਆਪਾਂ ਕਹਿ ਲਈਏ punjabi 'ਚ। ਤੇ ਆਹ ਹਾਲ ਤੁਸੀਂ ਵੇਖ ਲਓ ਝੋਨੇ ਦਾ ਵਿਚਾਰੇ ਦਾ। ਬਾਕੀ ਫੋਟੋ ਫੋਟੋ ਜੇ ਕਲਿੱਕ ਕਰਨੀ ਹੋਵੇ, ਇਹਦੇ ਵਿੱਚ ਖਿੱਚਣੀ ਹੋਵੇ ਤਾਂ ਨਜ਼ਾਰੇ ਆ ਜਾਊ। ਇਹ ਸਾਡੇ ਸੇਮ ਵਾਲੇ ਵਾਹਣ ਆ, ਤਾਂ ਇਹਨਾਂ ਦੇ ਹਾਲਾਤ ਇਹ ਹੋਏ ਪਏ ਆ। ਵੈਸੇ ਹੁਣ ਤਾਂ ਸੇਮ ਕਾਫੀ ਹੱਦ ਤੱਕ ਚਲੀ ਗਈ ਹੈ ਤੇ ਚਲੀ ਵੀ ਜਾਊਗੀ ਜਿਹੜੀ ਮਾੜੀ ਮੋਟੀ ਰਹਿ ਗਈ ਹੈ। ਇਹ ਜਾਵੜੀ ਹੋਰ ਵਾਲੀ ਸਾਈਡ, ਬਹਾਦਰ ਖੇੜੇ ਵਾਲੀ ਸਾਈਡ। ਮੈਨੂੰ ਲੱਗਦਾ ਤਿਆਰੀ ਤੁਰੀ ਕਰਨੀ ਹੋਣੀ ਪਿੰਡਾਂ 'ਚ ਸਰਪੰਚੀ ਦੀ, ਤੇ ਕਈ ਥਾਵਾਂ ਤੇ ਤਾਂ ਸਰਬਸੰਮਤੀ ਨਾਲ ਪੰਚਾਇਤਾਂ ਬਣ ਵੀ ਗਈਆਂ, ਜਿਵੇਂ ਈਨਾ ਖੇੜਾ। ਇਹਦੇ ਨਾਲ ਪਤਾ ਕੀ ਹੈ, ਨਾਲੇ ਤਾਂ ਪੈਸੇ ਦੀ ਜਿਹੜੀ ਵੇਸਟੇਜ ਉਹ ਨਹੀਂ ਹੋਈ ਤੇ ਪਿੰਡ 'ਚ ਪਿਆਰ ਬਣਿਆ ਰਹਿ ਗਿਆ, ਸਾਰੇ ਬੰਦੇ ਮਤਲਬ ਰਾਜੀ ਹੋ ਗਏ ਤੇ election ਹੋਇਆ ਨਹੀਂਗਾ, ਬਹੁਤ ਵਧੀਆ। ਤੇ ਬਾਕੀ ਆਪਣੇ ਬਾਈ ਜੀ ਮਾਹੂਆਣੇ ਤੋਂ ਗੁਰਮੁਖ ਸਿੰਘ ਸਿੱਧੂ, ਉਹ ਵੀ ਕੱਲ੍ਹ ਸਰਬਸੰਮਤੀ ਨਾਲ ਮੈਂਬਰ ਬਣ ਗਏ ਹੈ ਤੇ ਉਹ ਵੀ ਮੈਨੂੰ ਬੜੀ ਖੁਸ਼ੀ ਹੋਈ ਹੈ, ਕਿਉਂਕਿ ਉਹਨਾਂ ਦਾ ਵੀ ਪਿੰਡ 'ਚ ਪਿਆਰ ਬਹੁਤ ਹੈ ਤੇ ਸਰਬਸੰਮਤੀ ਨਾਲ ਜੇ ਕੋਈ ਚੁਣਿਆ ਜਾਂਦਾ ਤਾਂ ਇਹ ਤੋਂ ਵੱਡੀ ਗੱਲ ਕੀ ਹੋਊਗੀ। ਬਾਕੀ ਐਂ ਵੀ ਸਰਕਾਰ ਨੇ ਸ਼ਾਇਦ ਇਹਦੇ ਦੇ ਵਾਸਤੇ ਕੋਈ ਨਾਮ ਵੀ ਰੱਖਿਆ ਹੋਇਆ, ਜਿਹੜਾ ਬੰਦਾ ਸਰਬਸੰਮਤੀ ਨਾਲ ਪੰਚਾਇਤ ਬਣਾਉਂਦਾ ਤਾਂ ਉਹਦੇ ਵਾਸਤੇ ਪੰਚਾਇਤ ਨੂੰ ਕੋਈ ਫੰਡ ਮਿਲਦਾ, ਤੇ ਕਈ ਪਿੰਡਾਂ 'ਚ ਪਹਿਲਾਂ ਮਿਲੇ ਵੀ ਹੈ, ਤੇ ਜੋ ਬਹੁਤ ਵਧੀਆ ਗੱਲ ਹੈ, ਕਿਉਂਕਿ ਐਂ ਕਿੱਥੇ ਤਾਂ ਆਪਾਂ ਹੁਣ ਸਰਪੰਚੀ 'ਚ ਪੈਸਾ ਲਾ ਕੇ ਬਣਦੇ ਹਾਂ ਤੇ ਕਿੱਥੇ ਸਰਕਾਰ ਪੈਸਾ ਦਿੰਦੀ ਹੈ। ਉਹੀ ਪੈਸਾ ਜੇ ਪਿੰਡ ਦੇ ਵਿਕਾਸ 'ਤੇ ਲੱਗ ਜੇ ਤਾਂ ਫਿਰ ਕਿਆ ਨਜ਼ਾਰਾ ਹੈ। ਕਈ ਪਿੰਡਾਂ ਦੇ ਵਿੱਚ ਐਸਸੀ ਆ ਜਾਂਦੇ ਆ ਨਾ, ਮਤਲਬ sarpanch, ਜਿਵੇਂ ਸਾਡੇ ਪਿੰਡ ਹੈ, ਤੇ ਕਈ ਕਈ 'ਚ ਆਉਂਦਾ ਜਰਨਲ, ਜਿਵੇਂ ਵੀ ਹੈ। ਤੇ ਜਿੱਥੇ ਜਰਨਲ ਆ ਜਾਂਦਾ ਉੱਥੇ ਫਿਰ ਪਿੰਡਾਂ 'ਚ ਤੁਹਾਨੂੰ ਪਤਾ ਅੱਠ ਫਸਟ ਤਾਂ ਹੁੰਦੀ ਹੈ, ਤੇ ਫਿਰ ਉਦੋਂ ਜਿਵੇਂ ਵੋਟ ਵਿਕਦੀ ਵੀ ਹੈ ਜਾਂ ਫਿਰ ਉਹ ਪਾਰਟੀ ਸ਼ਾਰਟੀ ਵੀ ਕਰਨੀ ਪੈਂਦੀ, ਉਦੋਂ ਰੁਪਈਆ ਬਹੁਤ ਲੱਗਦਾ। ਕਈ ਪਿੰਡਾਂ 'ਚ ਤਾਂ ਕਰੋੜਾਂ ਰੁਪਈਆ ਲੱਗ ਜਾਂਦਾ ਸਰਪੰਚੀ ਸਰਪੰਚੀ 'ਚ, ਵੇਖ ਲਓ ਤੁਸੀਂ। ਸਾਡੇ ਏਰੀਏ 'ਚ ਤਾਂ ਆਮ ਗੱਲ ਹੀ ਹੈ, ਬਥੇਰੇ ਪਿੰਡਾਂ 'ਚ ਲੱਗਿਆ। ਤੇ ਜਾਂ ਕਈ ਪਿੰਡਾਂ 'ਚ ਐਂ ਕਹਿ ਦਿੰਦੇ ਵੀ ਜਿਹੜਾ ਗੁਰਦੁਆਰੇ ਨੂੰ ਇੰਨੇ ਰੁਪਏ ਦੇ ਦੂਗਾ, ਚਲੋ ਜੀ sarpanch ਉਹ ਬਣ ਜੇ, ਜੋ ਚੰਗੀ ਗੱਲ ਵੀ ਹੈ। ਉਹੀ ਪੈਸਾ ਪਿੰਡ ਦੇ ਵਿਕਾਸ 'ਤੇ ਲੱਗ ਜੇ ਤੇ ਨਜ਼ਾਰਾ ਹੀ ਹੈ। ਪੰਦਰਾਂ ਤਰੀਕ ਨੂੰ ਸ਼ਾਮ ਨੂੰ ਸਾਰਾ ਪਤਾ ਲੱਗ ਜੂਗਾ, ਸਾਡੇ ਪਿੰਡ ਦਾ ਵੀ, ਤੁਹਾਡੇ ਪਿੰਡ ਦਾ ਵੀ, ਸਾਰੇ ਪੰਜਾਬ ਦਾ ਵੀ ਪੰਚਾਇਤਾਂ ਐਤਕੀ ਕਿਹਦੀਆਂ ਜ਼ਿਆਦਾ ਬਣਦੀਆਂ। ਸਾਰੇ ਆਪਸ 'ਚ ਬਣਾ ਕੇ ਰੱਖੋ। election ਤਾਂ ਫਿਰ ਆ ਆਉਣੇ ਆ, ਆ ਹੀ ਜਾਣੇ ਆ, ਪਰ ਜਿਹੜੀ ਇੱਕ ਵਾਰੀ ਟੁੱਟ ਜੇ ਨਾ, ਮੁੜ ਕੇ ਉਹ ਜਦੋਂ ਪੰਜ ਸਾਲਾਂ ਤੱਕ ਜੁੜਨ ਨੂੰ ਮਾੜੀ ਮੋਟੀ ਕਰਦੀ ਬੰਦਾ ਲਿਹਾਜ਼ ਪਾਉਂਦਾ, ਉਦੋਂ ਨੂੰ ਫਿਰ election ਆ ਜਾਂਦੇ ਆ। ਤੇ ਲੀਡਰ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਛਾਲ ਮਾਰ ਕੇ ਉੱਧਰ ਲੰਘ ਗਏ, ਉੱਧਰ ਲੰਘ ਗਏ। ਹੋਰ ਹਰਮਨ ਤਗੜਾ ਤਿਆਰੀ ਹੈ ਫਿਰ ਵੋਟਾਂ ਦੀ?
ਠੀਕ ਆ, ਆਪਣੇ ਦੱਸ। ਵਧੀਆ। ਹਾਂ, ਵੋਟਾਂ ਦੀ ਵੀ ਤੇਰੀ, ਇਕੱਠਾਂ ਦੀ ਵੀ ਤੇਰੀ ਆ।
ਗੱਠਾਂ ਦੀ ਵੀ ਤਿਆਰੀ ਹੈ।
ਹਾਂ।
यारा जी, ऐसी शुगल मेला लगाए रखो, बड़ा अच्छा काम कर रहे हो। अगर ऐसे काम करते रहे, करोड़पति हो जाओगे। शुगल मेले का शुगल मेला, काम का काम हो गया, लगाई रखो शुगल।
ਮਾਨ ਸਾਹਿਬ ਕੀ ਹਾਲ ਹੈ? ਕੀ ਕਰਦੇ ਫਿਰਦੇ ਹੋ?
ਕੁਛ ਨਹੀਂ,
ਹੋਰ ਸੁਣਾਓ
ਬਾਰੀ ਖੋਲ ਕੇ ਜੀ ਵਧੀਆ।
ਕਿਵੇਂ? ਬਾਰੀ ਕਿਵੇਂ ਖੁੱਲ ਕੇ ਆਏ? ਆਉਣਾ ਕਿਸੇ ਨੇ?
ਉਹ ਹਾਂਜੀ।
ਛੁੱਟ ਗਏ?
ਨਹੀਂ, ਕੱਲ ਇੱਕ ਪੇਪਰ ਆ ਗਿਆ, ਫਿਰ ਉਹ ਕੱਲ ਹੀ ਜਾ ਵੜਨਾ।
ਪੇਪਰ ਚੱਲੀ ਜਾਂਦੇ? ਕੱਲ੍ਹ ਨੂੰ ਕਿੱਥੇ ਜਾਣਾ ਨਾਨਕੇ?
ਹਾਂਜੀ।
ਤੇ ਆਪਣੇ ਤਾਂ ਵੋਟਾਂ ਯਾਰ,
ਕੱਲ ਹੀ ਬਸ ਪੇਪਰ ਖਤਮ ਹੋ ਜਾਣਗੇ ਤੇ ਬਸ ਉੱਥੇ ਜਾਵਾਂਗੇ।
ਤੇ ਤੂੰ ਕਿਹਨੂੰ ਵੋਟ ਪਾਏਂਗਾ?
ਅਸੀਂ ਅਹ, ਅਸੀਂ ਅਕਾਲੀ ਦਲ ਨੂੰ।
बहुत गुड हो गया जी।
ਤੂੰ ਮੁੜ ਕੇ ਕਿੱਦਣ ਆਉਣਾ ਨਾਨਕਿਆਂ ਤੋਂ? ਛੁੱਟੀਆਂ ਕਿੰਨੀਆਂ ਤੈਨੂੰ?
ਅਹ, ਸੱਤ।
ਫਿਰ ਤਾਂ time ਨਹੀਂ ਮੁੜਿਆਏਗਾ। ਵੋਟਾਂ ਤਾਂ ਪੰਦਰਾਂ ਤਰੀਕ ਨੂੰ ਆ। ਵੈਸੇ ਤੁਹਾਨੂੰ ਰੋਜ਼ ਦਿਖਾਇਆ ਕਰਾਂਗੇ ਅਪਡੇਟ, ਹਜੇ ਮਾੜਾ ਜਿਹਾ ਮਾਹੌਲ ਭਖਣ ਦਿਓ ਆਪਣੇ ਪਿੰਡ ਦਾ, ਫਿਰ ਤੁਹਾਨੂੰ ਦਿਖਾਉਣੇ ਆ ਆਪਣੇ ਪਿੰਡ ਦਾ ਨਜ਼ਾਰਾ। ਕੋਈ ਮੈਂਬਰ ਸਰਬਸੰਮਤੀ ਨਾਲ ਬਣਦਾ ਹੈ ਕਿ ਨਹੀਂ ਬਣਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਮਾਨ ਸਾਹਿਬ ਦੀ ਹਵੇਲੀ ਚਮਕ ਰਹੀ ਹੈ ਪੂਰੀ, ਬੱਦਲਾਂ ਨਾਲ ਹੋਰ ਵੀ ਸੋਹਣੀ ਲੱਗਦੀ ਹੈ। ਅੱਜ ਮਾਨ ਸਾਹਿਬ ਦਾ ਪਾਰਕ ਵੇਖ ਕੇ ਆਉਣਾ ਯਾਰ, ਜੇ ਖੁੱਲ੍ਹਾ ਹੋਇਆ ਤਾਂ। ਇਹਦਾ ਗੇਟ ਗੂਟ ਤੇ ਲੱਗਿਆ ਹਜੇ ਤੇ ਤਿਆਰ ਹੋ ਰਿਹਾ, ਉਹਦੀ ਝੁੱਗੀ ਬਣੀ ਹੋਈ ਹੈ ਨਾ।
ਵਾਹ ਜੀ ਵਾਹ।
ਹਸਤਾ ਯਾਰ ਜਾਣੇ ਆ ਬਈ, ਸਾਡਾ ਆਪਦਾ ਰੌਲਾ ਹੋਇਆ, ਲੜਾਈ ਹੋ ਗਈ ਸਾਡੇ
ਕਿੱਥੇ ਜਾਂਦੇ ਹੋ? ਤੁਹਾਡਾ ਕੀ ਰੌਲਾ ਪੈ ਗਿਆ? ਉਰੇ ਆ, ਕਿਹਦੇ ਨਾਲ ਹੋ ਗਈ ਲੜਾਈ? ਕਿਹਦੇ ਨਾਲ ਹੋ ਗਈ?
ਕਾਲੇ ਦੀ ਸ਼ੋਰ ਨਾਲ।
ਕਿਉਂ? ਕਾਲਾ ਕਿਹੜਾ? ਆਹੀ ਕਾਲਾ ਹੈ।
ਨਹੀਂ ਨਹੀਂ, ਬਾਹਰ ਦਾ ਸੀ ਮੁੰਡਾ ਆਇਆ ਉੱਧਰ ਸਾਡੇ ਵੇਲੇ ਕੰਨ।
ਨਾਲੇ ਫਿਰ ਕਾਲੇ ਦੇ ਮੁੰਡੇ ਨਾਲ ਪਤਾ ਕੀ ਗੱਲ ਹੈ, ਲੜਾਈ ਤਾਂ ਬਾਹਲੀ ਮਾੜੀ ਹੈ। ਇੱਕ ਪਰਚਾ ਹੋ ਗਿਆ, ਬੰਦਾ ਸਾਰੀ ਜ਼ਿੰਦਗੀ ਵਾਸਤੇ ਜੱਬਿਆਂ ਦਾ, ਨਾ ਤੁਹਾਡਾ ਪਾਸਪੋਰਟ ਬਣਨਾ, ਨਾ ਤੁਸੀਂ ਕੋਈ ਨੌਕਰੀ ਲੱਗ ਸਕਦੇ ਹੋ।
ਹੂੰ
ਜਦੋਂ ਬੰਦਾ ਇੱਕ ਤਰੀਕ ਤੇ ਜਾਂਦਾ ਨਾ, ਉਦੋਂ ਪਤਾ ਲੱਗਦਾ ਵੀ ਮੈਂ ਕਿੱਡੇ ਵੱਡਾ ਗਲਤ ਕੰਮ ਕਰਿਆ। ਸੱਚੀ ਗੱਲ ਹੈ ਇਹ।
ਹਾਂ।
ਜਿਹੜੇ ਬੰਦੇ ਗਏ ਆ ਨਾ, ਵਿਚਾਰੇ ਨਾ ਤਾਂ ਬਾਹਰ ਜਾ ਸਕਦੇ ਆ, ਨਾ ਕਿ ਉਹਨਾਂ ਡਾਕੂਮੈਂਟ ਬਣਦੇ ਆ, ਨਾ ਨੌਕਰੀ ਲੱਗ ਸਕਦੇ ਆ।
ਹੂੰ।
ਇੱਕ ਪਰਚਾ ਭਾਵੇਂ ਤੁਹਾਡੇ ਛੱਬੀ ਤੇ ਹੀ ਹੋ ਜੇ ਹੈਂ।
ਨਹੀਂ ਯਾਰ ਬਈ, ਹੈ ਕੋਈ ਗੱਲ ਹੀ ਨਹੀਂ ਕਹੀ, ਇੱਥੇ ਐਵੇਂ ਕੁੱਟਣ ਬਹਿ ਗਏ।
ਤੇ ਲੜੀ ਤਾਂ ਨਹੀਂ ਹੁੰਦਾ, ਕਿਸੇ ਸਿਆਣੇ ਬੰਦੇ ਨੂੰ ਕਹਿ ਕੇ ਨਿਬੇੜ ਲਓ।
ਹਸਤਾ ਹਸਤਾ ਕਿਸੇ ਨੇ ਕੋਈ ਆਖਿਆ ਹੀ ਨਹੀਂ।
ਚੱਲ ਆਖਿਆ ਵੀ ਨਾ ਹੁੰਦਾ ਕੋਈ ਨਹੀਂ, ਕਿਸੇ ਵਿੱਚ ਪਾ ਕੇ ਨਿਬੇੜ ਲਓ।
ਹੂੰ, ਠੀਕ ਆ।
ਰੱਬ ਨਾ ਕਰੇ ਚੌੜ ਚੌੜ ਤੇ ਐਵੇਂ ਜਾ ਜਾਂਦੀ ਹੋ ਜਾਂਦੀ ਹੁੰਦੀ ਕਈ ਵਾਰੀ। ਕਣੀ ਮਾਨ ਸਾਹਿਬ? ਹੋਰ ਫਿਰ ਬਚੇ ਗਰਮੀ ਤੋਂ?
ਵਧੀਆ।
ਤਾਰ ਲੱਗੀ ਵੀ ਹੈ ਮਾਨ ਸਾਹਿਬ ਯਾਰ। ਹੋਰ ਜੀ ਕੇਸਰ ਜੀ, ਕੀ ਹਾਲ ਨੇ? ਤਕੜੇ ਹੋ? ਮੈਂ ਕਿਹਾ ਮਾਨ ਸਾਹਿਬ ਦਾ ਦਿਖਾ ਕੇ ਲਿਆਉਣੇ ਪਾਰਕ ਤੇ, ਪਰ ਐਂ ਵੀ ਤਾਰ ਤੂਰ ਨਹੀਂ ਹੈਗਾ ਥਾਂ ਲੰਘਣ ਨੂੰ ਯਾਰ। ਮੈਂ ਤਾਂ ਵੈਸੇ ਇਹਦੇ ਵਿੱਚ ਵੀ ਲੰਘ ਜੂ, ਨਹੀਂ ਲੰਘਿਆ ਜਾਣਾ। ਨਹੀਂ ਯਾਰ, ਕੱਪੜੇ ਪੜਵਾ ਲਾਂਗੇ, ਰਹਿਣੀ ਦੇ। ਤਿਆਰ ਹੋ ਜਾਣ ਤੇ ਫਿਰ ਦਿਖਾਵਾਂਗੇ ਪੂਰਾ। ਝੌਂਪੜੀ ਬਹੁਤ ਸੋਹਣੀ ਬਣੀ ਹੋਈ ਹੈ ਵੀ। ਬਾਕੀ ਮਾਨ ਸਾਹਿਬ ਨੇ ਅੰਦਰ ਪਾਰਕ ਬਹੁਤ ਵੱਡਾ ਬਣਾਇਆ ਹੋਇਆ, ਮੈਂ video ਪਾਈ ਆ, ਤੁਸੀਂ ਉਹ ਦੇਖਿਓ ਕਿਸੇ ਤਰ੍ਹਾਂ। ਹੋਰ ਕੇਸਰ, ਕੀ ਲੱਗਦਾ ਫਿਰ, ਕੌਣ ਉੱਠੂ ਤੁਹਾਡੇ sarpanch? ਕੌਣ ਉੱਠੂਗਾ ਤੁਹਾਡੇ?
ਦੇਖ ਲਓ ਜੀ, ਜਿਹਨੂੰ ਮਰਜ਼ੀ ਉਠਾ ਦਿਓ ਜੀ, ਵਧੀਆ ਬੰਦਾ।
ਨਹੀਂ ਨਹੀਂ, ਤੂੰ ਦੱਸ ਤੁਹਾਡੇ ਵਾਲੇ ਪਾਸੇ ਕਿਹੜੇ ਕਿਹੜੇ ਉੱਠ ਖੜੇ?
ਸਾਡੇ ਵਾਲੇ ਪਾਸੇ ਤਾਂ ਆਪਾਂ ਕੰਮ ਦੇ ਵਿੱਚ ਹੀ ਹੈ ਜੀ, ਮੈਨੂੰ ਇੰਨਾ ਖਿਆਲ ਮੈਂ ਪਤਾ ਨਹੀਂ ਰੱਖਿਆ, ਨੌਲੇਜ ਨਹੀਂ ਆਪਾਂ ਨੂੰ।
ਅੱਛਾ, ਨੌਲੇਜ ਨਹੀਂ। ਚੱਲ ਕੋਈ ਨਹੀਂ, ਹੋਰ ਵਧੀਆ?
ਹਾਂਜੀ, ਜਮਾਂ ਓਕੇ ਜੀ।
ਚੱਲ ਚੜ੍ਹਦੀ ਕਲਾ ਰੱਖੇ ਪਰਮਾਤਮਾ ਤੁਹਾਨੂੰ। ਅੱਜ ਡੇਟ ਵੇਖ ਲਓ ਚੰਗੀ ਤਰ੍ਹਾਂ, ਉੱਨੀ ਸੌ ਸਤਵੰਜਾ ਦਾ ਬਣਿਆ ਹੋਇਆ ਘਰ। ਬਾਕੀ ਯਾਰ ਮੈਨੂੰ ਐਂ ਦੱਸਿਓ, ਜੇ ਕਿਸੇ ਨੂੰ ਗਿਣਤੀ ਆਉਂਦੀ ਆ ਇੱਕ ਤੋਂ ਸੌ ਤਾਈਂ ਕਿੰਨੇ ਨਾਂ ਆਉਂਦੇ ਆ? ਕਮੈਂਟ ਜ਼ਰੂਰ ਕਰਿਓ, ਇੱਕ ਤੋਂ ਸੌ ਤੱਕ ਕਿੰਨੇ ਨਾਂ ਆਉਂਦੇ ਆ, ਜੇ ਕਿਸੇ ਨੂੰ ਪਤਾ ਤਾਂ। ਬਾਕੀ ਬੱਦਲ ਹੋਰ ਭੈੜਾ ਬਣ ਗਿਆ ਹੁਣ, ਹੋਇਆ ਲੀਲਾ ਸਹੀ ਫਿਲਟਰ ਵਾਲਾ ਮੌਸਮ। ਆ ਜਾਓ ਜੀ ਮਾਨ ਸਾਹਿਬ। ਵਾਹ ਜੀ ਵਾਹ, ਕੀ ਕਰੀ ਜਾਂਦੇ ਆ? ਜੋੜੀਆਂ ਲਾਈ ਜਾਂਦੇ ਆ, ਰੰਗ ਕਰੀ ਜਾਂਦੇ ਆ ਅਸਲ ਮੈਨੂੰ ਲੱਗਦਾ। ਲੈ ਵੀ ਮਾਨ ਸਾਹਿਬ, ਤੂੰ ਵਿਚਾਲੇ ਪਾ ਦਗੇ, ਕਿਉਂਕਿ ਮੁੜਨਾ ਔਖਾ ਹੋ ਜਾਊਗਾ, ਮੁੜ ਕੇ ਆਪਾਂ ਤੁਰ ਕੇ ਜਾਣਾ ਅਸਲ। ਹਾਂ, ਚਾਚੇ ਨੇ ਗੱਲ ਕਰੀ ਸੀ ਮੇਰੇ ਕੋਲ ਵੀ ਰੰਗ ਕਰਾਵਾਂਗੇ ਜੋੜੀਆਂ ਹੋਵੇ, ਕਾਗਜ਼ ਕੂਗਜ਼ ਲਾ ਰੱਖੇ ਆ। ਇਹ ਕੋਠੀ ਅੰਦਰੋਂ ਬਹੁਤ ਸੋਹਣੀ ਆ, ਤੁਹਾਨੂੰ ਇਹ ਵੀ ਦਿਖਾਵਾਂਗੇ ਕਿਸੇ ਦਿਨ। ਅਸਲ ਨਾਲ ਦਿਖਾਉਣ ਨੂੰ ਬਾਹਲਾ ਕੁਛ ਆਇਆ, ਸਮਾਂ ਘੱਟ ਹੋ ਜਾਂਦਾ ਬੰਦੇ ਕੋਲ, ਫਿਰ ਨਾ ਇੱਕ ਮੈਮਰੀ ਜਿਹੜੀ ਫੋਨ ਦੀ ਉਹ ਮਤਲਬ ਫੁੱਲ ਹੋ ਜਾਂਦੀ ਹੈ, ਫਿਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ। ਕਿ ਨਹੀਂ ਮਾਨ ਸਾਹਿਬ? ਢਿੱਲਾ ਜਿਹਾ ਹੋਇਆ ਪਿਆ ਤੇ ਯਾਰ ਤੂੰ ਹੁਣ। ਨਹੀਂ ਆ ਕਿਵੇਂ ਧੂੰਆਂ ਨਿਕਲੀ ਜਾਂਦਾ ਯਾਰ, ਐਂ ਲੱਗਦਾ ਜਿਵੇਂ ਅੱਗ ਲੱਗੀ ਹੁੰਦੀ ਸ਼ੈਲਰ ਕੋਲੇ, ਹਨਾ? ਹਨਾ, ਨੌਜਵਾਨ ਆ ਗਏ। ਵਾਹ ਬਈ ਵਾਹ, ਕਿਵੇਂ ਆ?
ਠੀਕ ਆ, ਆਇਆ ਚਲੀਏ।
ਪਟਕਾ ਕਿੱਥੇ ਖੋਲਿਆ ਓਏ? ਕਿੱਥੇ ਪੜਦੇ ਇਹ?
ਇਸ ਤੇ ਵੱਡੇ ਚ।
ਅੱਛਾ, ਡੱਬ ਵਾਲੀ। ਹੁਣ ਵੇਖ ਮੌਸਮ ਹਨਾ, ਰੋਜ਼ ਬੱਦਲ ਬਣਦੇ ਆ ਯਾਰ।
ਆਈਫੋਨ ਸਤਾਰਾਂ ਵੀ ਇੰਨਾ ਮਹਿੰਗਾ ਤਾਂ ਉਹ ਸੋਲਾਂ ਇੰਨਾ ਮਹਿੰਗਾ ਹੈ ਨਹੀਂ।
ਹਾਂ, ਇਹਨਾਂ ਮਹਿੰਗਾ ਤਾਂ ਹੈ ਨਹੀਂ, ਪਰ ਉਹ 'ਚ ਕੋਈ ਚੇਂਜ ਵੀ ਨਹੀਂ ਕਰਿਆ ਇਹਨਾਂ ਨੇ। ਜੇ ਚੇਂਜ ਕਰਿਆ ਉਹ ਅੱਡ ਗੱਲ ਆ। ਉਹਦੇ 'ਚ ਐਂ ਵੀ ਇਕੱਲਾ ਕੈਮਰੇ ਲਈ ਇੱਕ ਤਾਂ ਗਰਾਰੀ ਲਾਤੀ। ਠੀਕ ਹੈ,
ਉਹ ਜਿਹੜੀ ਉਹ- ਉਹਦੇ ਨਾਲ ਇਹਦੇ ਚਿਪਕੇ ਹੁੰਦੀ ਆ ਉਹ ਉਹ ਉਹਦੇ ਨਾਲ vlog ਬਣਾ ਸਕਦੇ।
ਹਾਂ ਹਾਂ, ਤੇ ਇੱਕ ਮਤਲਬ ਐਂ ਆ ਵੀ ਬਸ ਉਹਦੇ ਥੋੜੀ ਜਿਹੀ ਕੈਮਰੇ ਦੀ ਕੁਆਲਿਟੀ ਆ ਤੇ ਵਧਾਈ ਹੈ ਤੇ ਥੋੜੀ ਜਿਹੀ ਬੈਟਰੀ ਮਤਲਬ ਚਾਰਜ ਛੇਤੀ ਕਰ ਦਿੰਦਾ ਉਹ ਮਾੜਾ ਜਿਹਾ। ਹੋਰ ਤਾਂ ਨਹੀਂ ਕੋਈ ਜ਼ਿਆਦਾ ਚੇਂਜ ਕਰਿਆ ਯਾਰ, ਆਹੀ ਕੁਛ ਲੱਗਦਾ ਮੈਨੂੰ ਤਾਂ ਹਨਾ। ਕੰਮ ਮੈਨੂੰ ਲੱਗਦਾ ਬਾਹ ਵੱਧ ਗਿਆ ਬਈ, ਅੱਗੇ ਇਹ ਲੱਗੀ ਐ, ਉਹਦਾ ਹੈ ਹੀ ਨਹੀਂ ਕੁਛ ਲਾਉਣ ਨੂੰ ਉੱਥੇ ਯਾਰ। ਗਾਂਹ ਆਪਣਾ ਉਹ ਮੱਛੀ ਫਾਰਮ ਆ ਜਾਂਦਾ। ਹੋਰ ਨੌਜਵਾਨੋ, ਹੋਰ ਕਿੱਧਰ ਚੱਲ ਪਏ ਓਏ? ਇੱਧਰ ਸਾਰਾ ਸੈਕਟਰ ਹੈ, ਇੱਧਰ ਕੀ ਸਤਾਰਾਂ ਸੈਕਟਰ ਹੈ? ਜੇ ਐਨ ਵੀ ਜਵਾਹਰ ਨਵੋਦਿਆ ਵਿਦਿਆਲਿਆ। ਹੋਰ ਚਾਚਾ, ਅੱਗ ਕਾਹਦੀ ਲੱਗੀ ਆ? ਉਹ ਧੂੰਆਂ ਨਿਕਲੀ ਜਾਂਦਾ ਓਏ, ਹੁਣੇ ਲੱਗੀ ਐ। ਵਾਹ ਬਈ ਵਾਹ। ਉਹ ਤੇਰਾ ਸਟੈਂਡ ਹੈਗਾ? ਮੈਂ ਕਿਹਾ ਹੈ ਨਹੀਂ। ਕਿਵੇਂ ਕੀ ਕਰਦੇ ਫਿਰਦੇ ਹੋ ਓਏ? ਕਿਹਨੂੰ ਕਿਹਨੇ ਉੱਠਿਆ ਪਤਾ ਕੁਝ ਵਿਹੜੇ ਚੋਂ?
ਪਤਾ ਨਹੀਂ, ਪਤਾ ਨਹੀਂ।
ਨਹੀਂ ਪਤਾ, ਜਮਾਂ ਹੀ ਨਹੀਂ ਪਤਾ ਯਾਰ ਤੁਹਾਨੂੰ।
ਮੇਵਾ ਉੱਠਿਆ ਹੀ।
ਮੇਵਾ ਹੋਰ
ਹਾਂ।
ਇੱਕ ਜਸਕਰਨ ਉਹ ਮਿਸਤਰੀ।
ਜਿਸ ਕਾਰਨ ਕਿਹੜਾ? ਅੱਛਾ ਠੀਕ ਹੈ ਠੀਕ। ਜਿਹੜੇ ਜਵਾਕ ਚੱਕਣ ਵਾਲੀ ਗੱਲ ਸੁਣੀ ਸੀ, ਸੱਚੀ ਸੀ ਕਿ ਝੂਠੀ ਸੀ ਬਈ? ਉਹ ਕਿਸੇ ਨੂੰ ਪਤਾ?
ਸੱਚੀ ਹੈ ਸ਼ਾਇਦ।
ਬਾਬੇ ਨੇ ਅਨਾਉਂਸਮੈਂਟ ਕਰੀ ਸੀ ਸਕੂਲ ਕੋਲੇ ਹਨਾ, ਬੰਦੇ ਚੱਕਣ ਵਾਲਾ ਫਿਰਦੇ ਆ ਚਾਰ ਜਣੇ ਮੂੰਹ ਬੰਨ ਕੇ।
ਹਾਂਜੀ। ਹਾਂ।
ਦੇਖੀ ਵੀ ਕਿਸੇ ਨੇ ਕਿ ਨਹੀਂ? ਨਹੀਂ ਦੇਖੇ। ਬਾਕੀ ਸ਼ਰਟ ਤੇਰੀ ਬਹੁਤ ਸੋਹਣੀ ਹੈ ਯਾਰ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਵੈਰੀ ਗੁੱਡ। ਕਿੱਥੋਂ ਲੈ ਕੇ ਆਏ ਸੀ ਇਹ?
ਇਹ ਤਾਂ ਜੀ ਉੱਥੋਂ ਲੈ ਕੇ ਆਂਦੀ ਸੀ ਹਰਿਆਣੇ ਚ।
ਕਿੱਥੋਂ? ਹਰਿਆਣੇ ਚੋਂ, ਜਦੋਂ ਆਪਣੇ ਦਿੱਲੀ ਧਰਨਾ ਚੱਲਦਾ ਸੀ। ਜੇ ਨੂੰ ਜਾਓਗੇ ਤਾਂ ਵੇਖ ਲਓ ਅੱਗ ਕਾਹਦੀ ਲੱਗੀ ਹੈ, ਦੱਸ ਦਿਓ ਫਿਰ।
ਆਈ ਜਾਇਆ ਉਹਨੇ ਵਿਹਲੇ।
ਹੋਰ ਵੇਖਿਆ ਜੇ ਹੋਇਆ ਤਾਂ ਲੱਗ ਜੂ ਪਤਾ ਨਹੀਂ, ਆਪਾਂ ਗੁਰਦੁਆਰੇ ਅਨਾਉਂਸਮੈਂਟ ਕਰਾ ਦਾਂਗੇ, ਮੈਨੂੰ ਘਰੋਂ ਬੋਲ ਮਾਰ ਲਿਓ। ਆਹ ਚੀਜ਼ਾਂ ਵੀ ਗਲਤ ਐ, ਕਿਸੇ ਦੇ ਟਾਇਰ 'ਚ ਵੱਜਣਗੀਆਂ। ਬਸ ਹੀ ਕਰ ਦਈਏ। ਇਹ ਤੋੜੀ ਕਿਹਨੇ ਹੈ? ਪਸ਼ੂਆਂ ਨੇ ਤੋੜੀ ਹੋਣੀ। ਇਹਨੂੰ ਵੀ ਇੱਧਰ ਕਰ ਦਈਏ ਮਾੜਾ ਜਿਹਾ। ਲਓ ਜੀ, ਹੁਣ ਦਿਖ ਜੂ, ਪਹਿਲਾਂ ਦਿਖਣੀ ਨਹੀਂ ਸੀ। ਮਿਹਨਤ ਇਬਾਦਤ ਵਾਂਗ ਕਰੋ, ਮੰਜ਼ਿਲ ਖੁਦ ਚੱਲ ਕੇ ਆਵੇਗੀ।
ਆਹਾ।
ਬਿਲਕੁਲ ਸਹੀ ਗੱਲ ਹੈ ਜੀ, ਮਿਹਨਤ ਕਰੋ, ਮੰਜ਼ਿਲ ਦੇ ਕੀ ਸਾਰੇ ਆਵੇ ਨਾ ਬੰਦੇ ਕੋਲੇ। ਹਰੇਕ ਕੰਮ ਵਾਸਤੇ ਸਮਾਂ ਲੱਗਦਾ, ਪਰ ਇੱਕ ਨਾ ਇੱਕ ਦਿਨ ਉਹ ਚੀਜ਼ ਤੁਹਾਨੂੰ ਜ਼ਰੂਰ ਮਿਲਦੀ ਹੈ।